Dasuya ਵਿੱਚ ਬੀਤੀ ਰਾਤ ਪਿੰਡ ਬੁੱਧੋ ਬਰਕਤ ਵਿੱਚ ਕੁਝ ਲੋਕਾਂ ਨੇ ਨਸ਼ਾ ਤਸਕਰਾਂ ਨੂੰ ਫੜਨ ਗਈ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਜਿਸ ਦੇ ਨਤੀਜੇ ਵਜੋਂ ਪੁਲਿਸ ਨੇ ਸਵੈ ਰੱਖਿਆ ਵਿੱਚ ਗੋਲੀਬਾਰੀ ਕੀਤੀ, ਜਿਸ ਵਿੱਚ ਦੋ ਲੋਕ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਸੂਹਾ ਬਲਵਿੰਦਰ ਸਿੰਘ ਜੋੜਾ ਨੇ ਦੱਸਿਆ ਕਿ ਬੀਤੀ ਰਾਤ ਇੱਕ ਸੌ ਬਾਰਾਂ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਮਿਲੀ ਸੀ ਕਿ ਪਿੰਡ ਬੁੱਧੋ ਬਰਕਤ ਵਿੱਚ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ। ਦਸੂਹਾ ਥਾਣੇ ਦੇ ਐਸਆਈ ਸਰਬਜੀਤ ਸਿੰਘ ਅਤੇ ਐਸਆਈ ਸੁਖਦੇਵ ਸਿੰਘ ਦੋਵੇਂ ਪਿੰਡ ਬੁੱਧੋ ਬਰਕਤ ਪਹੁੰਚੇ ਅਤੇ ਸਾਬਕਾ ਸਰਪੰਚ ਭੁਪਿੰਦਰ ਸਿੰਘ ਦੇ ਘਰ ਗਏ ਤੇ ਸਹਿਯੋਗ ਦੀ ਉਹਨਾਂ ਨੇ ਮੰਗ ਕੀਤੀ। ਭੁਪਿੰਦਰ ਸਿੰਘ ਦੀ ਪਤਨੀ ਵੀ ਪਿੰਡ ਦੀ ਮੌਜੂਦਾ ਸਰਪੰਚ ਹੈ। ਭੁਪਿੰਦਰ ਸਿੰਘ ਨੇ ਪੁਲਿਸ ਪਾਰਟੀ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸੇ ਦੌਰਾਨ ਹੋਰ ਲੋਕ ਵੀ ਇਕੱਠੇ ਹੋ ਗਏ ਅਤੇ ਦੋਵਾਂ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ। ਸਵੈ ਰੱਖਿਆ ਵਿੱਚ ਪੁਲਿਸ ਨੂੰ ਗੋਲੀਬਾਰੀ ਕਰਨੀ ਪਈ, ਜਿਸ ਵਿੱਚ ਦੋ ਲੋਕ ਜ਼ਖਮੀ ਹੋ ਗਏ। ਜ਼ਖਮੀ ਪੁਲਿਸ ਮੁਲਾਜ਼ਮਾਂ ਦਾ ਦਸੂਹਾ ਸਰਕਾਰੀ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ। ਇਸ ਮਾਮਲੇ ਵਿੱਚ ਚੌਵੀ ਲੋਕਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤਸੱਲੀ ਕਰਾਓ, ਅਸੀਂ ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਆਏ ਆ, ਸਾਨੂੰ ਘਰ ਦੇ।
ਕਿਹੜੀ ਤਸੱਲੀ? ਇਹ ਕਿਹੜੇ ਵਾਰੰਟ ਤੁਹਾਡੇ ਕੋਲ? ਵਾਰੰਟ ਦਿਓ, ਵਾਰੰਟ ਦਿਓ ਮੈਨੂੰ ਕੀ ਹੈ? ਵਾਰੰਟ ਦਿਓ ਜੀ, ਵਾਰੰਟ।
ਸ਼੍ਰੀਮਾਨ ਜੀ, ਤੁਸੀਂ ਤੁਹਾਡੇ ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਵਾਰੰਟ ਮੰਗਣ ਦੀ?
ਵਾਰੰਟ ਕੀ ਹੈ? ਹੈ, ਮੈਂ ਸਰਪੰਚ ਆ ਪਿੰਡ ਦਾ, ਐਸ ਦਾ, ਐਸ ਪਿੰਡ ਦਾ, ਐਸ ਪਿੰਡ ਦਾ ਸਰਪੰਚ ਆ ਮੈਂ।
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ, ਸਵੇਰੇ ਦੱਸਾਂਗੇ, ਇਹ ਸਵੇਰੇ ਦੱਸਾਂ। ਮੈਂ ਅੱਗੇ ਸਵੇਰੇ ਦੱਸਾਂਗੇ ਤੁਹਾਨੂੰ।
ਵੀਰ ਜੀ, ਕੋਈ ਏਦਾਂ, ਵੀਰ ਜੀ, ਕੋਈ ਏਦਾਂ ਦੀ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰਪੰਚ
ਹਾਂ, ਐਸ ਪਿੰਡ ਦਾ ਸਰਪੰਚ ਆ ਮੈਂ,
ਵੀਰ ਜੀ, ਕੋਈ ਏਦਾਂ ਦੀ ਗੱਲ ਪੀਤੀ
ਛੋਟੋ ਲਿਆ ਨਾ,
ਐਸ ਪਿੰਡ ਦਾ ਸਰਪੰਚ ਆ ਮੈਂ।
ਦੇ ਵਿੱਚ ਤੁਹਾਨੂੰ ਕਿਹਾ ਨਾ, ਪੀਤੀ ਦੇ ਵਿੱਚ ਨਹੀਂ
ਛੋਟੋ ਲਿਆ ਨਾ ਸਰਪੰਚ
ਤੁਸੀਂ
ਭਾਜੀ।
ਸਰਪੰਚ ਛੋਟੋ ਲਿਆ ਨਾ
ਮੇਰੀ ਇਜਾਜ਼ਤ ਤੋਂ
ਤੁਹਾਡੇ ਅੱਗੇ ਪਹਿਲਾਂ ਰਿਕਵੈਸਟ
ਤੂੰ ਸਵੇਰੇ ਤੂੰ
ਬਗੈਰ ਅੰਦਰ ਨਹੀਂ ਵੜ ਨਹੀਂ ਸਕਦੇ।
ਕੀਤੀ ਹੈ ਨਾ,
ਅੱਜ ਹੀ
ਛੱਡ ਯਾਰ ਇਹਨਾਂ ਨੂੰ, ਇਹਨਾਂ ਨੇ ਕਰਨਾ ਹੀ ਹੈ, ਇਹਨਾਂ ਨੇ ਕਰਨਾ ਹੀ ਹੈ।
ਰਿਕਵੈਸਟ ਕੀਤੀ ਪਹਿਲਾਂ ਵੀਰ ਜੀ ਤੁਹਾਡੇ ਅੱਗੇ,
ਮੈਂ ਪਿੰਡ ਦਾ ਸਰਪੰਚ ਹਾਂ। ਹਾਂ ਬੀਬੀ ਬੋਲ, ਬੀਬੀ ਬੋਲ, ਬਲੰਦਰ ਬੋਲਣਾ ਹੈ।
ਰਿਕਵੈਸਟ ਕੀਤੀ ਤੁਹਾਡੇ ਅੱਗੇ ਵੀ ਸਵੇਰੇ ਤੁਸੀਂ ਜੋ ਮਰਜ਼ੀ ਕਰਿਓ ਜੇ।
ਮੈਂ ਪਿੰਡ ਦਾ ਸਰਪੰਚ ਹਾਂ, ਮੇਰੀ ਇਜਾਜ਼ਤ ਲਓ।
ਕੋਈ ਗੱਲ
ਅੰਦਰ ਚੱਲ।
ਕਿਹੜੀ ਇਜਾਜ਼ਤ?
ਇਜਾਜ਼ਤ ਤੈਨੂੰ ਥਾਣੇਦਾਰ ਆ, ਥਾਣੇ ਦਸੂਹੇ ਲੱਗੇ, ਸ਼ਰਾਬ ਪੀ ਕੇ ਸਰਪੰਚ ਨੇ।
ਆਪ ਮੈਂ ਮੈਂ ਸਰਪੰਚ ਹਾਂ, ਮੈਂ ਸਰਪੰਚ ਹਾਂ ਪਿੰਡ ਦਾ, ਮੈਂ ਸਰਪੰਚ ਹਾਂ।
ਹੋਰ ਮੈਂ- ਮੈਂਬਰ ਬੁਲਾਓ ਕੋਈ।
ਕਿਹੜਾ ਮੈਂਬਰ ਆ ਗਏ?
ਹੈਂ, ਬੁਲਾਓ ਮੈਂਬਰ, ਪੰਚਾਇਤ ਪੰਚਾਇਤ ਬੁਲਾਓ।
ਕਿੰਨੇ ਸਰਪੰਚ ਨਾਲ ਤੁਹਾਡਾ ਢਿੱਡ ਨਹੀਂ ਭਰਦਾ?
ਹੈਂ,
ਸਰਪੰਚ ਨਾਲ ਢਿੱਡ ਨਹੀਂ ਭਰਦਾ ਤੁਹਾਡਾ? ਕੁਲਦੀਪ, ਕੁਲਦੀਪ ਇੱਧਰ ਆ।
ਇੱਕ ਤੇ
ਉਰਾਂ ਆ, ਪੁਲਿਸ ਆਈ ਏ, ਪਿੰਡ 'ਚ ਵੜਨ ਨਹੀਂ ਦੇਣੀ। ਮੈਂ ਸ਼ਰਾਬੀ ਹਾਂ, ਮੈਂ ਤੇਰਾ ਘਰ ਵਾਲਾ, ਇਹ ਸ਼ਰਾਬ- ਪੁਲਿਸ ਨਹੀਂ ਵੜਨ ਦੇਣੀ ਇੱਥੇ। ਇਹਨੂੰ ਕਹ ਬਾਹਰ ਨਿਕਲੋ, ਕਹਿ ਦੇ ਗਲੀ 'ਚ ਪਿੱਛੇ ਹੋ ਜਾਓ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗਲੀ 'ਚ ਪਿੱਛੇ ਹੋ ਜਾਓ। ਆ ਸਰਪੰਚ ਹੈ ਪਿੰਡ ਦੀ।
ਹਾਂਜੀ ਬੀਬੀ,
ਹਾਂਜੀ
ਸਵੇਰੇ ਕਰਾਂਗੇ ਗੱਲ।
ਇੱਕ ਕੰਪਲੇਂਟ ਆਈ ਸੀ, ਅਸੀਂ ਉਹਦੇ ਸਬੰਧ ਚ ਆਏ
ਹੂੰ
ਹਾਂਜੀ, ਸੁਣਦੇ ਆ, ਸੁਣ ਲੈਂਦੇ ਗੱਲ।
ਹਾਂ।
ਸੁਣ ਲਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਚੱਲ ਪਰਾਂ ਕੁੱਤੇ ਦਾ ਨਾ ਹੋਏ ਤੇ ਪਰਾਂ ਪੂਰੀ ਚੋਤ, ਉਹ ਦਫਾ ਹੋ ਤੂੰ, ਦਫਾ ਪਰ ਓਕੇ ਭਾਜੀ, ਓਕੇ।
ਤੂੰ ਸੁਰਤ ਕਾ ਦਿੱਤਾ ਉਹਨੂੰ।
ਪਰਾਂ ਦਫਾ। ਹਾਂਜੀ, ਕਰੋ ਜੀ ਗੱਲ, ਕਰੋ ਗੱਲ।
ਕੰਪਲੇਂਟ ਆਈ ਆ ਸਾਡੇ ਕੋਲ
ਹੂੰ
ਹਾਂਜੀ, ਸੁਣ ਲੈਂਦੇ ਗੱਲ ਜੀ।
ਇੱਕ ਸੌ ਬਾਰਾਂ ਤੇ,
ਹੂੰ
ਹਾਂਜੀ ਵੀਰ ਜੀ।
ਕੋਈ ਸੁਖ ਅਹ ਸੁਖਵਿੰਦਰ ਸਿੰਘ ਸਨ of Nirmal Singh,
ਹੂੰ
ਹਾਂਜੀ।
ਉਹਦੇ ਅਹ ਉਹਦੇ ਅਗੇਂਸਟ ਆਈ ਆ।
ਹੂੰ ਹੂੰ
ਕੋਈ ਚਿੱਟੇ ਚਿੱਟਾ ਵੇਚਦਾ ਜੀ ਉਹ,
ਠੀਕ ਹੈ ਜੀ।
ਹੂੰ
ਉਹਦੇ ਘਰ ਜਾਣਾ ਆਪਾਂ।
ਠੀਕ ਹੈ ਜੀ।
ਕਿੱਥੇ ਆ ਘਰ ਉਹਦਾ?
ਠੀਕ।
ਸਵੇਰੇ ਖਾਣਾ ਜੀ, ਕਹੋ ਨਾ ਸਵੇਰੇ ਖਾਣਾ।
ਸਵੇਰੇ ਤੁਹਾਡੇ ਨਾਲ ਫਿਰ ਹੁਣ ਇਹਨਾਂ ਨੂੰ ਤਾਂ
ਨਹੀਂ ਸਰ, ਨਹੀਂ, ਮੈਨੂੰ ਉਦਾਂ ਹੀ ਦੱਸ ਦਿਓ ਤੁਸੀਂ, ਮੈਂ ਆਪੇ ਹੀ ਚੱਲ ਜਾਣਾ।
ਕਿਉਂ ਦੱਸੋ ਤੁਹਾਨੂੰ? ਪਰਾਂ ਪ- ਪਿੱਛੋਂ ਆਪਣੀ ਗੱਡੀ 'ਚ ਬੈਠੋ।
ਚਲੋ ਗੱਲ ਤੁਸੀਂ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਉਹ ਪਰਾਂ ਪਰਾਂ ਉਧਰ ਪੁੱਤਰ ਦਾ ਪੁੱਤਰ।
ਉਹ ਮੁੰਡਾ ਕੌਣ?
ਦੇਖੋ, ਪਤਾ ਨਹੀਂ ਕੌਣ ਹੈ ਜੀ, ਪਤਾ ਨਹੀਂ ਕੌਣ ਹੈ।
ਹਾਂਜੀ, ਇਹ ਵੀ ਗੈਸਟ ਆ ਸਰ, ਪੈਗ ਲੱਗੇ ਰਾਤ ਨੂੰ ਕੋਈ ਨਹੀਂ, ਸਵੇਰੇ ਵੀਰ ਜੀ ਸਵੇਰੇ।
ਇਹ ਸਾਡਾ ਗੈਸਟ ਹੈ। ਆ ਆਪਣੀ ਗੱਡੀ 'ਚ ਬੈਠੋ, ਮੈਂ ਇਕੱਠੇ ਪੀਣ ਡਏ ਹਾਂ ਜੀ, ਇਕੱਠੇ ਪੀਣ ਡਏ ਆਪਣੀ ਗੱਡੀ 'ਚ ਬੈਠੋ।
ਨਹੀਂ ਜਾਣਾ ਤੇ ਬੀਬੀ ਮੈਂ ਹੋਣਾ, ਇੱਕ ਸੌ ਬਾਰਾਂ ਦੀ ਕੰਪਲੇਂਟ ਆ, ਨਸ਼ੇ ਵਿਰੋਧੀ ਕੰਪਲੇਂਟ ਆ, ਜਾਣਾ ਹੋਣਾ।
ਕਿਉਂ? ਕਿੱਦਾਂ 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 ਜਾਣਾ ਤੁਹਾਨੂੰ?
ਘਰ ਦੱਸੋ ਹੁਣ ਜਾਣਾ।
ਚਲੋ ਚਲੋ ਦੇਖਦੇ ਹਾਂ ਤੁਸੀਂ ਕਿੱਦਾਂ ਵੜਦੇ ਮੇਰੇ ਪਿੰਡ 'ਚ।
ਮੈਂ ਚੱਲਦਾ, ਮੈਨੂੰ ਆਹ ਵੜ ਗਿਆ, ਆਹ ਵੜ ਗਿਆ ਪਿੰਡ 'ਚ, ਆਹ ਪਿੰਡ 'ਚ ਵੜ ਗਿਆ।
ਆ ਆ ਫੜ ਦੇ, ਠੀਕ ਹੈ, ਵੜ ਜਾਓ।
ਆ ਹੋਰ ਦੱਸ।
ਕੀ ਗੱਲ ਆਈ? ਕੰਮ ਖਰਾਬ ਹੋ ਜਾਣਾ ਈ।
ਮੈਂ ਗਿਆ ਖੜਾ, ਮੈਂ ਆਹ ਲਿਆ ਖੜਾ।
ਸੁਣੋ, ਜਾ ਜਾ ਮੁਖੇ ਦਾ ਘਰ।
ਤੂੰ ਕੰਮ ਖਰਾਬ ਹੈ
ਹੋਰ ਤੇ ਹਿੰਮਤ ਹੈ ਕਿ ਤੇਰੇ ਮੁਖੇ ਦਾ ਘਰ ਜਾਣ ਦੀ?
ਹੈ ਮੈਂ ਜਾਣਦੀ ਹਿੰਮਤ ਆ,
ਹਿੰਮਤ ਹੈ ਕਿ ਮੁਖੇ ਦਾ ਘਰ ਜਾਣ ਦੀ?
ਤੁਸੀਂ ਹੁਣ ਚੁੱਪ ਕਰ ਜਾਓ।
ਹਿੰਮਤ ਆ।
ਇਸ ਵੇਲੇ ਇਸ ਵੇਲੇ ਤੁਹਾਡੇ ਵਕਤ ਰਿਕਵੈਸਟ ਹੋਈ ਹੈ।
ਬੀਬੀ ਗੱਲ ਸੁਣ ਮੇਰੀ, ਮੈਂ ਤੁਹਾਨੂੰ ਪਤਾ ਤੁਸੀਂ ਦੱਸਣਾ ਘਰ ਕਿ ਮੈਂ ਹੋਰ ਕਿਸੇ ਤੋਂ ਪੁੱਛ ਲੈਣਾ, ਹੋਰ ਕਿਸੇ ਤੋਂ ਪੁੱਛ ਲੈਣੇ ਘਰ।
ਹਾਂਜੀ, ਘਰ ਘਰ ਤੇ ਇਹਨਾਂ ਦੇ ਇੱਥੇ ਹੀ ਨੇ ਵੀ ਮਤਲਬ ਘਰ
ਤੁਸੀਂ ਸਰਪੰਚ ਸਾਹਿਬ ਹੋ, ਤੁਸੀਂ ਸਹਿਯੋਗ ਨਹੀਂ ਕਰਦੇ, ਤੁਸੀਂ ਨਹੀਂ ਦੱਸਣ ਦੇ ਵੀ ਕਿਹਦਾ ਵੀ ਮੈਂ ਹੈ ਨਹੀਂ ਨਹੀਂ ਨਾ ਤੁਸੀਂ ਸਹਿਯੋਗ ਕਰਦੇ।
ਸਹਿਯੋਗ ਸਾਡਾ ਸਹਿਯੋਗ ਸਾਡਾ ਕੋਈ ਗੱਲ ਨਹੀਂ ਵੀਰ ਜੀ, ਸਵੇਰੇ ਸਵੇਰੇ ਗੱਲ ਹੋਏਗੀ ਗੱਲ।
ਚਲੋ ਕੋਈ ਗੱਲ ਨਹੀਂ, ਠੀਕ ਆ ਜੀ, ਮੈਂ ਹੋਰ ਕਿਸੇ ਤੋਂ ਪੁੱਛ ਲਈ।
ਹਾਂ, ਸਵੇਰੇ ਸਵੇਰੇ ਵੀਰ ਜੀ।
ਆ ਜਾਓ ਅੱਗੇ ਪੁੱਛ ਲੈਣਾ, ਆ ਜਾਓ, ਗੱਡੀ ਲਾਇਆ ਇੱਧਰ। ਬਿਲਕੁਲ
ਪਲੀਜ਼ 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 please
ਵੀਰ ਜੀ, ਚਲੋ ਆਓ ਘਰ,
ਜਿੱਦਾਂ
ਪਲੀਜ਼.
ਆਓ ਘਰ, ਚਾਹ ਪਾਣੀ ਪੀਏ। ਚਲੋ ਚਲੋ, ਘਰ ਲੈ ਕੇ ਚੱਲੋ ਤੁਸੀਂ, ਆ ਜਾਓ।
ਆ ਜੀ ਕਹੀਏ ਕਹੀਏ ਦੇ ਸਰਪੰਚ ਸਾਹਿਬ ਦੇ ਘਰ ਵਾਲੇ ਆ ਭੁਪਿੰਦਰ ਸਿੰਘ ਜੀ, ਇਹ ਪੁਲਿਸ ਪਾਰਟੀ ਨੂੰ ਨਸ਼ਾ ਫੜਨ ਤੋਂ ਰੋਕ ਰੋਕ ਰਹੇ ਆ।
ਚਲੋ ਵੀਰ ਜੀ, ਚਲੋ ਆਓ ਘਰ ਚੱਲੋ, ਆ ਜਾਓ। ਕਦੀ ਵੀ ਨਹੀਂ, ਅਸੀਂ ਨਹੀਂ ਰੋਕਦੇ ਵੀਰ ਜੀ,
ਚਲੋ ਫਿਰ ਸਰਪੰਚ ਸਾਹਿਬ ਸਾਡੇ ਨਾਲ ਉਹਨੂੰ ਘਰ ਦੱਸਿਓ।
ਮਤਾ ਪਿਆ ਮੇਰੇ ਪਿੰਡ 'ਚ ਕੋਈ ਬੰਦਾ
ਅਸੀਂ ਨਹੀਂ ਰੋਕਦੇ, ਤੁਸੀਂ ਆਓ।
ਸਰਪੰਚ ਸਾਹਿਬ ਸਾਡੇ
ਵੇਚਦਾ ਨਹੀਂ ਪਿਆ।
ਵੇਚਦਾ ਨਹੀਂ, ਇਹਦੀ
ਸਾਨੂੰ
ਮੇਰੇ ਪਿੰਡ 'ਚ ਮੈਂ ਤੁਹਾਨੂੰ
ਗਰੰਟੀ ਦੇ,
ਬੀਬੀ ਸਾਨੂੰ ਸਾਨੂੰ ਘਰ ਦੱਸ ਦਿਓ, ਅਸੀਂ ਤਸੱਲੀ ਕਰ ਲੈਨੇ ਆ।
ਕਾਰਵਾਈ ਤੁਹਾਨੂੰ ਕਾਰਵਾਈ ਵਿਖਾਵਾਂ, ਤੁਹਾਨੂੰ ਕਾਰਵਾਈ ਵਿਖਾਵਾਂ।
ਗਰੰਟੀ ਦੇ,
ਤੁਸੀਂ ਤੁਸੀਂ
ਮੇਰੇ ਪਿੰਡ 'ਚ ਕੋਈ ਬੰਦਾ ਨਸ਼ਾ ਨਹੀਂ ਵੇਚਦਾ।
ਗਰੰਟੀ ਲਿਖ ਕੇ ਦੇਣੀ,
ਮੈਂ ਤੁਸੀਂ ਸਾਨੂੰ ਤਸੱਲੀ ਕਰਾਓ, ਅਸੀਂ ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਆਏ ਆ,
ਕਿਹੜੀ ਤਸੱਲੀ? ਕਿ- ਕਿਹੜੇ ਵਾਰੰਟ ਤੁਹਾਡੇ ਕੋਲ?
ਗਰੰਟੀ ਲਿਖ
ਵਾਰੰਟ ਦਿਓ, ਵਾਰੰਟ ਦਿਓ, ਮੈਨੂੰ ਕੀ ਹੈ?
ਸਾਨੂੰ ਘਰ ਦੇ ਦਿਓ।
ਵਾਰੰਟ ਦਿਓ ਜੀ, ਵਾਰੰਟ ਵਾਰੰਟ ਕੀ ਹੈ?
ਸ਼੍ਰੀਮਾਨ ਜੀ, ਤੁਸੀਂ ਤੁਹਾਡੇ ਤੁਹਾਡੀ ਕੀ ਜ਼ਰੂਰਤ ਆ ਸਾਡੇ ਤੋਂ ਵਾਰੰਟ ਮੰਗਣ ਦੀ?
ਹੈਂ, ਮੈਂ ਸਰਪੰਚ ਆ ਪਿੰਡ ਦਾ, ਐਸ ਦਾ,
ਕਿਹੜਾ ਪਿੰਡ ਦਾ ਸਰਪੰਚ? ਕੋਈ ਨਹੀਂ,
ਭਾਜੀ
ਐਸ ਪਿੰਡ ਦਾ,
ਸਵੇਰੇ ਦੱਸਾਂਗਾ, ਇਹ ਸਵੇਰੇ
ਭਾਜੀ
ਐਸ ਪਿੰਡ ਦਾ ਸਰਪੰਚ ਆ ਮੈਂ।
ਦੱਸਾਂਗਾ। ਮੈਂ ਅੱਗੇ ਸਵੇਰੇ ਦੱਸਾਂਗੇ।
ਵੀਰ ਜੀ, ਕੋਈ ਏਦਾਂ ਵੀਰ ਜੀ ਕੋਈ ਏਦਾਂ ਦੀ ਗੱਲ ਨਹੀਂ,
ਕੋਈ ਗੱਲ ਨੀ, ਕੋਈ ਗੱਲ ਨਹੀਂ ਸਰਪੰਚ
ਹਾਂ, ਐਸ ਪਿੰਡ ਦਾ ਸਰਪੰਚ ਆ ਮੈਂ,
ਵੀਰ ਜੀ, ਕੋਈ ਏਦਾਂ ਦੀ ਗੱਲ। ਪੀਤੀ
ਸੁੱਟ ਲਿਆ ਨਾ,
ਐਸ ਪਿੰਡ ਦਾ ਸਰਪੰਚ ਆ ਮੈਂ।
ਦੇ ਵਿੱਚ ਤੁਹਾਨੂੰ ਕਿਹਾ ਨਾ, ਪੀਤੀ ਦੇ ਵਿੱਚ ਨਹੀਂ
ਸੁੱਟ ਲਿਆ ਨਾ ਸਰਪੰਚ,
ਤੁਸੀਂ
ਭਾਜੀ
ਸਰਪੰਚਾ ਸੁੱਟ ਲਿਆ ਨਾ।
ਮੇਰੀ ਮੈਂ ਨਾ ਘਰ ਬੈਠਾ ਸੀ, ਪੰਜ ਸਾਢੇ ਪੰਜ ਵਜੇ ਦੀ ਗੱਲ ਆ। ਮੈਂ ਐਕਸ ਤੇ ਇਹ ਮੌਜੂਦਾ ਸਰਪੰਚ।
ਭਾਜੀ ਉੱਥੇ ਅੱਗੇ ਬਹਿ ਜਾਣ ਤੁਹਾਡੀ ਐਂਬੂਲੈਂਸ 'ਚ।
ਉੱਥੇ ਕੀ ਹੋਇਆ ਵੀ ਕੁਦਰਤੀ ਨਾਲ ਪੁਲਿਸ ਗਈ,
ਹਾਂ।
ਹਾਂਜੀ ਹਾਂਜੀ,
ਪੁਲਿਸ ਗਈ ਕਿ ਤੁਹਾਡੇ ਪਿੰਡ ਨੇ ਚਿੱਟਾ ਵੇਚਦਾ। ਮੈਂ ਕਿਹਾ ਯਾਰ ਮੈਂ ਤਾਂ ਮਤਾ ਪਾ ਕੇ ਦਿੱਤਾ, ਮੇਰੇ ਪਿੰਡ ਕੋਈ ਚਿੱਟਾ ਵੇਚਦਾ ਨਹੀਂ।
ਬਿਲਕੁਲ ਬਿਲਕੁਲ ਜੀ, ਰੱਜੇ ਪਏ ਜੀ।
ਉਹ ਕੀ ਹੋਇਆ ਵੀ ਤੁਹਾਡੀ ਭੈਣ ਨੇ ਨਾ ਪੁਲਿਸ ਦੀ ਗੱਡੀ ਡੱਕਣ ਦੀ ਕੋਸ਼ਿਸ਼ ਕੀਤੀ ਵੀ ਮੇਰੇ ਪਿੰਡ 'ਚ ਤੁਹਾਡੀ ਮੇਰੀ ਮੇਰੀ ਮਰਜ਼ੀ ਤੋਂ ਬਗੈਰ ਤੁਸੀਂ ਐਂਟਰ ਨਹੀਂ ਹੋ ਸਕਦੇ।
ਹਾਂਜੀ,
ਚਲੋ ਮੈਂ ਵੀ ਇਹਦੇ ਨਾਲ ਹੀ ਸਾਂ। ਉਹਨਾਂ ਬੰਦੇ ਨੇ ਦੋ ਗੋਲੀਆਂ ਚਲਾਈਆਂ ਤੇ ਦੋਵੇਂ ਮੇਰੇ ਵੱਜੀਆਂ।
ਗੋਲੀਆਂ ਪੁਲਿਸ ਨੇ ਚਲਾਈਆਂ ਕਿਤੇ?
ਇੱਕ ਮਿੰਟ ਭਾਜੀ, ਇੱਕ ਮਿੰਟ।
ਪੁਲਿਸ ਨੇ ਚਲਾਈਆਂ, ਸਰਬਜੀਤ ਥਾਣੇਦਾਰ ਨੇ।
ਮੈਂ ਕਿਹਾ ਭਾਜੀ, ਇਹਨਾਂ ਨੇ ਦਾਰੂ ਵੀ ਪੀਤੀ ਹੋਈ ਸੀਗੀ ਭੁਪਿੰਦਰ ਸਿੰਘ ਦਾ, ਇਹਨਾਂ ਨੇ, ਸੌਰੀ ਆਪਣੇ।
ਹੋਇਆ ਕੀ ਹੈ? ਹੋਇਆ ਪਤਾ ਕੀ, ਬਲਦੇਵ ਸਿੰਘ ਸਰਪੰਚ ਮੇਰੇ ਪਿੰਡ ਦੇ
ਇਹ ਇੱਕ ਸੌ ਬਾਰਾਂ ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ 'ਤੇ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਐਸ ਆਈ ਸਰਬਜੀਤ ਸਿੰਘ ਅਤੇ ਐਸ ਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਅਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਅਤੇ ਭੁਪਿੰਦਰ ਸਿੰਘ ਅਤੇ ਉਹਦੀ ਪਤਨੀ ਸਰਪੰਚ ਆ, ਅਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦਿਆਂ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਅਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਅਤੇ ਉਹ ਖੋਹਣ ਲੱਗ ਪਏ ਅਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਅਤੇ ਗੁੱਥਮ ਗੁੱਥੀ ਦੇ ਵਿੱਚ ਅਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ।
ਤੇ ਸਰ, ਕੀ ਪ- ਮਾਮਲਾ ਦਰਜ ਕੀਤਾ ਇਹਨਾਂ ਦੇ ਉੱਤੇ ਜਿਨ੍ਹਾਂ ਨੇ ਪਿਸ- ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂ
ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟ ਐਕਸ਼ਨ ਕਰਨਾ ਹੈ, ਅਤੇ ਦੂਸਰੇ ਪਾਸੇ ਜੇ ਪ ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ, ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤਾਂ ਫਿਰ ਮਾੜੀ ਗੱਲ ਹੈ। ਅਤੇ ਅਸੀਂ
ਸਰ, ਇਸ ਵਕਤ ਜਿਹੜਾ ਹੈ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋ ਗਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ 'ਤੇ ਪਰਚਾ ਦਰਜ ਹੈ ਅਤੇ ਨਾਲ ਵੀਹ ਹੋਰ ਆ ਨਾਮਲੂਮ।
ਤੇ ਜਿਹੜੇ ਮੁਲਾਜ਼ਮ ਨੇ ਇਸ ਵਕਤ, ਕੀ ਉਹਨਾਂ ਦੀ ਹਾਲਤ?
ਉਹ ਹਸਪਤਾਲ 'ਚ ਦਾਖਲ ਆ, ਕਾਫੀ ਹੈਗੇ ਸੀਰੀਅਸ ਆ ਅਤੇ ਸੱਟਾਂ ਉਹਨਾਂ ਦੇ ਹੈਗੀਆਂ ਕਾਫੀ, ਅਤੇ ਕਿਉਂਕਿ ਗੁੱਝੀਆਂ ਸੱਟਾਂ ਵੀ ਉਹਨਾਂ ਦੇ ਬਹੁਤ ਲੱਗੀਆਂ, ਹੋਰਾ ਮੁੱਕੀ ਉਹਨਾਂ ਦੀ ਵਰਦੀ ਪਾੜੀ ਗਈ ਹੈ, ਬੈਜ ਲਾਹ ਤੇ ਗਏ, ਪੱਗ ਲਾਹ ਤੀ ਗਈ ਇੱਥੇ ਤੱਕ।
ਸਰ, ਕੋਈ ਗ੍ਰਿਫਤਾਰੀ ਹੋਈ ਹੁਣ ਤੱਕ?
ਬਾਕੀ ਨਹੀਂ, ਅਜੇ ਨਹੀਂ, ਅਜੇ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਕਰਾਂਗੇ। ਤਾਂ ਅਸੀਂ ਉਹ ਵੀ ਸਾਡੇ ਲੋਕ ਹੀ ਹੈ, ਪ- ਪਿੰਡ ਵਾਸੀ ਵੀ ਸਾਡੇ ਲੋਕ ਹੀ ਆ। ਅਸੀਂ ਕਹਿੰਦੇ ਜੋ ਸੱਚ ਹੈ, ਸੱਚ ਦੇ ਕੰਸੈਪਟ 'ਤੇ ਰਹੀਏ, ਸੱਚ ਤੋਂ ਵੱਡਾ ਕੋਈ ਨਹੀਂ ਗਾ। ਅਤੇ ਪੁਲਿਸ ਇਹਨਾਂ ਦੀ ਹੈਲਪ ਲਈ ਹੈ, ਲੋਕਾਂ ਦੀ ਹੈਲਪ ਲਈ ਹੈ, ਲੋਕਾਂ ਦਾ ਹੈਲਪ। ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਮੁਲਾਜ਼ਮਾਂ ਨੂੰ ਕੁੱਟ ਦੋ, ਉਹ ਮਾੜੀ ਗੱਲ ਆ।